ਵਾਹਿਗੁਰੂ ਵਾਹਿਗੁਰੂ ਜੀ, ਜਪੋ ਸਤਨਾਮ ਸਤਨਾਮ ਸਤਨਾਮ।
ਤੁਸੀਂ ਮੂਹਰੇ ਆ ਜਾਓ।
ਭਾਈ ਸਿਮਰਨਜੀਤ ਸਿੰਘ ਜੀ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਵੀਰੇ ਅੱਗੇ ਨਾ। ਪਿੱਛੇ ਜਾਂ ਤਾਂ ਅੱਗੇ ਜਾ।
ਓ ਦੀਪਕ।
ਹੋਰ ਸਿੱਧਾ ਹੋ ਜਾਓ, ਉੱਤੇ ਉੱਤੇ ਡਿੱਗੀ ਜਾਂਦੇ।
ਕਰਨਾ ਯਾਰ, ਸਾਨੂੰ ਆਪਦੀ ਰਸਮ ਕਰ ਲੈਣ ਦਿਓ।
ਬਸ ਪਿੱਛੇ ਹੋ ਜੋਗ ਨੀਵਾ ਕਰ ਤੇਰਾ ਹੱਥ ਨੀਵਾ।
ਉਹ ਖੋਲ ਦੇ, ਇਹਨੂੰ ਕੁਝ ਨਹੀਂ ਹੁੰਦਾ।
ਕਰੋ ਸੂਟ।
ਲੈ ਸਾਹਿਬ ਉਧਰ ਕਰ ਲਓ, ਪਿੱਛੇ ਕਰ ਲਓ।
ਸਿਮਰਨਜੀਤ ਸਿੰਘ ਅਮਰ ਰਹੇ।
ਅਮਰ ਰਹੇ, ਅਮਰ ਰਹੇ। ਸਿਮਰਨਜੀਤ ਅਮਰ ਰਹੇ, ਅਮਰ ਰਹੇ, ਅਮਰ ਰਹੇ।
ਵੀਰੇ।
ਬਹੁਤ ਸਾਲ ਨੌਕਰੀ ਕੀਤੀ ਹੈ ਅਸੀਂ ਇੰਦਰਜੀਤ ਸਿੰਘ ਜੀ ਨਾਲ। ਇਹਨਾਂ ਦਾ ਬੇਟਾ ਜੋ ਡਿਊਟੀ ਦੇ ਦੌਰਾਨ ਸ਼ਹੀਦ ਹੋਇਆ ਹੈ। ਮੈਂ ਪੰਜਾਬ ਗੌਰਮੈਂਟ ਨੂੰ ਬੇਨਤੀ ਕਰਦਾ ਕਿ ਵੀ ਇਸ ਬੱਚੇ ਦਾ ਕੋਈ ਵੀ ਸਟੈਚੂ ਬਣਾ ਕੇ ਜਾਂ ਸਕੂਲ, ਕਾਲਜ ਜਾਂ ਕੋਈ ਚੁਰਸਤੇ ਦੇ ਵਿੱਚ ਉਹਦਾ ਸਟੈਚੂ ਲਗਾ ਕੇ, ਤਾਂ ਕਿ ਆਉਣ ਵਾਲੀ ਜਨਰੇਸ਼ਨ ਹੈ ਉਹ ਤੋਂ ਅਵੇਅਰ ਹੋਵੇ ਕਿ ਬਈ ਅਸੀਂ ਫੌਜ ਦੇ ਵਿੱਚ ਸਾਡਾ ਵੀਰ ਮੰਨ ਲਓ ਸ਼ਹੀਦ ਹੋਇਆ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋਰ ਵੀ ਮਤਲਬ ਬੱਚੇ ਦੇਖ ਕੇ ਇਹਨੂੰ ਅਵੇਅਰ ਹੋਣ ਤੇ ਔਰ ਇਹਨਾਂ ਦਾ ਦੁੱਖ ਵੀ ਹਲਕਾ ਹੋਵੇ।
ਮੈਂ ਵੀ ਐਜ ਏ ਨਾਇਬ ਸੂਬੇਦਾਰ ਦੋ ਸੌ ਸਤੱਤਰ ਇੰਜੀਨੀਅਰ ਰੈਜੀਮੈਂਟ ਦੇ ਵਿੱਚੋਂ ਰਿਟਾਇਰਮੈਂਟ ਦੋ ਹਜ਼ਾਰ ਗਿਆਰਾਂ ਦੇ ਵਿੱਚ ਮੈਂ ਰਿਟਾਇਰਮੈਂਟ ਹੋਇਆ ਜੀ। ਮੇਰਾ ਬੱਚਾ ਜੀ ਥ੍ਰੀ ਸਿਖਲਾਈ ਰੈਜੀਮੈਂਟ ਦੇ ਵਿੱਚ ਜੋ ਕਿ ਰਜੌਰੀ ਵਿਖੇ ਤਾਇਨਾਤ ਸੀਗਾ ਜੀ, ਤੋਂ ਅੰਬਾਲਾ ਕਿਸੇ ਆਪਣੇ ਕੋਰਸ ਕਰਨ ਵਾਸਤੇ ਇੱਥੇ ਆਏ ਹੋਏ ਸੀਗੇ, ਡਿਊਟੀ ਦੇ ਦੌਰਾਨ ਉਹਨਾਂ ਨੂੰ ਉਹਨਾਂ ਮੌਤ ਹੋਈ ਹੈ ਜੀ। ਮੈਂ ਸਰਕਾਰਾਂ ਨੂੰ ਇਹੀ ਮੰਗ ਕਰਦਾ ਕਿ ਮੇਰਾ ਬੱਚਾ ਵੀ ਡਿਊਟੀ ਦੌਰਾਨ ਸ਼ਹੀਦ ਹੋਇਆ, ਉਹਨੂੰ ਜੋ ਸਰਕਾਰ ਵੱਲੋਂ ਬਣਦਾ ਮਾਨ ਸਨਮਾਨ ਮਿਲਣਾ ਚਾਹੀਦਾ। ਸ਼ਹੀਦਾਂ ਦਾ ਮਾਨ ਸਨਮਾਨ ਇੱਕ ਰੱਬ ਦਾ ਸਨਮਾਨ। ਜੇ ਆਪਾਂ ਸ਼ਹੀਦਾਂ ਦਾ ਸਨਮਾਨ ਕਰਾਂਗੇ, ਦੇਖੋ ਪਰਮਾਤਮਾ ਦੀ ਪੂਜਾ ਕੀ, ਉਹਨਾਂ ਨੇ ਆਪਣੇ ਦੇਸ਼ ਲਈ ਆਪਣੀ ਜਿੰਦ ਜਾਨ ਲਾਈ ਹੈ ਅਤੇ ਸੱਚੀ ਸੁੱਚੀ ਨੌਕਰੀ ਕਰਕੇ ਕਰ ਰਹੇ ਸੀਗੇ। ਮੈਂ ਸਰਕਾਰਾਂ ਤੋਂ ਇਹੀ ਮੰਗ ਕਰਦਾ ਕਿ ਮੇਰੇ ਬੱਚੇ ਨੂੰ ਸ਼ਹੀਦਾਂ ਦਾ ਸਨਮਾਨ ਸਨਮਾਨ ਦਿੱਤਾ ਜਾਵੇ, ਉਹਨਾਂ ਨੂੰ ਸ਼ਹੀਦਾਂ ਦਾ ਦਰਜਾ ਦਿੱਤਾ ਜਾਵੇ।